And Ammy Virk! ਹਾਂਜੀ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ? ਹਾਂ, ਲੱਗਦਾ ਪਤਾ ਪੰਜਾਬ ਆਏ ਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਸਾਡੀ ਟੀਮ ਦੇ ਨਾਂ ਤੇ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ? ਉੱਤੇ ਸਾਰੇ ਠੀਕ ਨੇ? ਅਸੀਂ ਬਹੁਤ ਇਵੈਂਟ ਕੀਤੇ ਇਸ ਫਿਲਮ ਦੇ, ਲੇਕਿਨ ਸਾਨੂੰ ਸਭ ਨੂੰ ਅੱਜ ਇੱਥੇ ਆ ਕੇ ਸਭ ਤੋਂ ਜ਼ਿਆਦਾ ਮਜ਼ਾ ਆਇਆ। ਇੱਕ ਵਾਰੀ ਆਪਣੇ ਲਈ ਤਾੜੀਆਂ ਹੋ ਜਾਣ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਸੌਂਕਣ 1 ਦੇਖੀ ਹੈ ਸਾਰਿਆਂ ਨੇ?
ਪਹਿਲੀ ਪਹਿਲੀ ਫਿਲਮ ਦੇਖੀ Saunkan Saunkne ਪਹਿਲੀ ਵਾਲੀ?
ਪਹਿਲੀ ਵਾਲੀ ਦੇਖੀ।
ਕਿਵੇਂ ਲੱਗੀ? ਓਕੇ ਸੀ ਕੰਮ? ਅੱਗੇ ਚੱਲ।
Thank you ਜੀ। ਬਸ ਫਿਰ 30 ਤਰੀਕ ਨੂੰ ਦੂਜੀ ਆ ਰਹੀ ਹੈ। ਹੁਣ ਅਸੀਂ ਬਹੁਤ ਡਰੇ ਹੋਏ ਹਾਂ, ਬਟ ਗਾਣੇ ਸੁਣ ਲਏ ਸਾਰਿਆਂ ਨੇ? ਫਿਰ ਆਪਾਂ ਚਲਾ ਵੀ ਲੈਣੇ ਤੇ ਗਵਾ ਵੀ ਲੈਣੇ। ਮੈਂ ਤਾਂ ਦੋ ਸਿੰਗਰ ਰੱਖਿਆ ਆਪਦੇ ਨਾਲ, Ammy Virk ਤੇ Nimrat Khaira.
ਹਾਂ, ਕਿੱਡੇ ਤੂੰ ਸਾਨੂੰ ਪੇਮੈਂਟ ਦੇ ਕੇ ਲੈ ਕੇ ਆਈ ਆ ਨਾ। ਮੈਨੂੰ ਬਿਲਕੁਲ ਸੁਣਦਾ ਹੈ ਸਾਫ਼, ਉਹ ਮੱਲੋ ਮੱਲੀ ਡਿੱਗ ਪੈਂਦਾ ਏ ਜ਼ਮੀਨ ਤੇ। ਹੋਵੇ ਪਿਆਰ ਵਾਲਾ ਫਲ ਜਦੋਂ ਪੱਕਿਆ, ਉਹ ਬੜਾ ਕੰਧਾਂ ਨੂੰ ਕਰਾ ਕੇ ਹੋਰ ਉੱਚੀਆਂ, ਕਿਹਨੇ ਉੱਡਣੇ ਸੱਪਾਂ ਨੂੰ ਬਿੱਲੋ ਡੱਕਿਆ। ਤੇਰਾ ਹੁਸਨ ਹੈ ਬਰਫ਼ ਜਿਹਾ, ਦੇਖੀ ਤੱਪ ਤੱਪ ਬਣ ਜਾਏ ਭਾਪ। ਨੀ ਮੈਂ ਕੰਮ ਧੰਦੇ ਸਾਰੇ ਛੱਡ ਕੇ ਤੇਰੀ ਵੰਗ ਦਾ ਲੈ ਲਾਂ ਨਾਪ। -2, -2.5, ਖਾ ਪੀ ਲਿਆ ਕਰੋ ਕੁਛ। ਸੋ ਸੱਜਣੋ, ਬਸ ਇਹੀ ਬੇਨਤੀ ਕਰਨ ਆਇਆ ਸੀ ਤੁਹਾਨੂੰ ਸਾਰਿਆਂ ਨੂੰ। ਇਹ ਇੱਕ ਗਾਣਾ ਤੁਹਾਨੂੰ Nimrat Khaira ਵੀ ਸੁਣਾਊਗੀ, ਫਿਰ ਉਸ ਤੋਂ ਬਾਅਦ ਅਸੀਂ ਤੁਹਾਡੇ ਤੋਂ ਇਜਾਜ਼ਤ ਲਵਾਂਗੇ। ਤੇ 30 ਮਈ ਨੂੰ ਸਾਡੀ ਫਿਲਮ ਆ ਜਾਣੀ ਆ Saunkan Saunkne ਪਾਰਟ 2। ਇੱਥੇ ਵੀ ਲੱਗਣੀ ਆ ਉੱਪਰ ਸੀਪੀ ਦੇ ਵਿੱਚ ਵੀ, ਐਲਾਂਟੇ, ਜਿੱਥੇ ਜਿੱਥੇ ਵੀ ਲੱਗਦੀਆਂ ਫਿਲਮਾਂ, ਤੁਹਾਨੂੰ ਤੁਸੀਂ ਸਿਆਣੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਹੁਣ ਜਿਹੜਾ ਗਾਣਾ ਆ ਉਹ Nimrat Khaira ਤੁਹਾਨੂੰ ਇੱਕ ਸੁਣਾਊਗੀ।
ਆ ਵੇਲਣਾ ਮੈਂ ਤੇਰੀ ਨਹੀਂ ਓ ਖੈਰ, ਅੱਜ ਮੈਂ ਵੀ ਆ ਤਿਆਰ, ਆਜਾ ਨਿਕਲ ਤੂੰ ਬਾਹਰ। ਬੜਿਆਂ ਦਿਨਾਂ ਦੀ ਮੈਂ ਵੀ ਕੱਢਣੀ ਆ ਖਾਰ, ਉੱਠ ਕੇ ਸਵੇਰੇ ਰੋਜ਼ ਲੱਗ ਜੇ ਤੂੰ ਭੌਂਕਣ ਸੌਂਕਣ ਸੌਂਕਣ। ਚੱਪਣੀ ਚ ਪਾਣੀ ਲੈ ਕੇ ਡੁੱਬ ਮਰ, ਤੂੰ ਮਰ, ਤੂੰ ਮਰ, ਤੂੰ ਮਰ।